ਸਪੈਸ਼ਲ ਸੈਸ਼ਨ ਯੂਨੀਅਨ ਸਰਕਾਰ ਨੇ ਲੈ ਕੇ ਆਇਆ ਅੱਜ ਤੁਸੀਂ ਆਪਿਆ ਆਪੇ ਦੇਖਿਆ ਹੋਣਾ ਕਿ ਸਪੈਸ਼ਲ ਬੁਲਾ ਦੇ ਸੈਸ਼ਨ ਇਹ ਸੈਸ਼ਨ ਦੀ ਤਿਆਰੀ ਹੈ ਨਹੀਂ ਜਿਸ ਗੰभीर ਮੁੱਦੇ ਤੇ ਲੈ ਕੇ ਆਂਦਾ ਹੈ ਜਿੱਤੇ ਹਰ ਪੰਜਾਬੀ ਜਿਹੜਾ ਸਾਡੇ ਸੂਬੇ ਵਿੱਚ ਜਾਂ ਦੇਸ਼ ਵਿੱਚ ਹੀ ਨਹੀਂ ਆਰਲੇ ਦੇਸ਼ਾਂ ਵਿੱਚ ਵੀ ਜਿੱਥੇ ਪੰਜਾਬੀ ਜਗਤ ਬੈਠਾ ਉਹ ਸਾਰੇ ਬਹੁਤ ਜ਼ਿਆਦਾ ਚਿੰਤਤ ਨੇ ਵਿਦਮੀਆਂ ਦੇ ਕੇਸਾਂ ਉਹ ਇਸ ਪਾਰਟੀ ਤੋਂ ਉਮੀਦ ਰੱਖਦੇ ਸੀ ਕਿ ਜਿਸ ਪਾਰਟੀ ਨੇ ਵਾਦਾ ਕੀਤਾ ਸੀ ਸਰਕਾਰ ਬਣਾਉਣ ਤੋਂ ਪਹਿਲੇ ਕਿ ਅਸੀਂ ਜਦੋਂ ਵੀ ਸਰਕਾਰ ਚਾਏ ਅਸੀਂ 24 ਘੰਟਿਆਂ ਦੇ ਵਿੱਚ ਵਿਦਮੀਆਂ ਦੀ ਜਸਟਿਸ ਲਮਾ ਆਜੇ ਤਕਰੀਬਨ ਤੁਸੀਂ ਵੇਖੋ ਇਹ ਸਰਕਾਰ ਦੇ ਸਾਢੇ 3 ਸਾਲ ਬੀਤਣ ਤੋਂ ਬਾਅਦ ਇਹਨਾਂ ਕੋ ਆਪਣਾ ਥੱਲੇਟਾ ਤਿਆਰ ਨਹੀਂ ਹੋਇਆ। ਤੁਸੀਂ ਹੈਰਾਨ ਹੋਵੋਗੇ ਕਿ ਇੱਕ ਸਿਮਿਲਰ ਬਿਲ 2018 ਦੇ ਵਿੱਚ ਆਮਰੂਦੀ ਸਰਕਾਰ ਲੈ ਕੇ ਆਈ। ਉਹ ਮੈਂ ਸਾਰੇ ਹਾਊਸ ਨੂੰ ਤੇ ਸਾਰੇ ਪੰਜਾਬੀ ਜਗਤ ਨੂੰ ਦੱਸਣਾ ਚਾਹਨਾ ਉਹ ਬਿਲ ਯੂਨੀਨਿਮਸਲੀ ਪਾਸ ਹੋਇਆ। ਹਰ ਪਾਰਟੀ ਨੇ ਇਹਦੇ ਵਿੱਚ ਆਮ ਆਦਮੀ ਪਾਰਟੀ ਵੀ ਸੀ ਅਕਾਲੀ ਦਲ ਵੀ ਸੀ ਜਿਹਦੇ ਵਿੱਚ ਭੱਤ ਭਾ ਵੀ ਸੀ ਬਾਕੀ ਸਾਰੀਆਂ ਪਾਰਟੀਆਂ ਨੇ ਵੀ ਬਕਾਇਦਾ ਦੌਰ ਉੱਪਰ ਸਤਕਨ ਕਰ ਸੀ ਨੰਨਮਸਲੀ ਪਾਰਟੀ ਅਸੀਂ ਹੈਰਾਨ ਹੋਏ ਆ ਪਹਿਲੇ 2 ਦਿਨ ਦਾ ਸੈਸ਼ਨ ਫਿਰ ਸਾਡੇ ਖਾਤੇ ਚੜ੍ਹ ਕੇ ਸਾਡੇ ਮੋਢੇ ਤੇ ਬੰਦੂਕ ਰੱਖ ਕੇ ਚਲਾਨ ਦੀ ਕੋਸ਼ਿਸ਼ ਕਿ ਜੀ ਅਸੀਂ ਆਪੋਜੀਸ਼ਨ ਤੇ ਕਹਿੰਦੇ ਇਹਨਾਂ ਨੂੰ 2 ਦਿਨ ਐਕਸਟਰਾ ਦਿੱਤੇ ਨੇ 2 ਦਿਨ ਜਿਹੜੇ ਸਾਨੂੰ ਐਕਸਟਰਾ ਦਿੱਤੇ ਸਪੀਕਰ ਸਾਹਿਬ ਨੇ ਉਹ ਸਾਡਾ ਮੇਨ ਮਕਸਦ ਸੀ ਕਿ ਇੱਕ ਦਿਨ ਲਾਅ ਐਂਡ ਆਰਡਰ ਤੇ ਚਰਚਾ ਕਰੋ ਦੂਸਰੇ ਦਿਨ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਤਾਂ ਉਹਦੇ ਤੇ ਚਰਚਾ ਕਰਨੀ ਹੈ ਅੱਜ ਸੱਦਿਆ ਗਿਆ ਸਾਰਿਆਂ ਨਾਲ ਸਪੀਕਰ ਸਾਹਿਬ ਨੇ ਮੀਟਿੰਗ ਕੀਤੀ ਸਾਰੀਆਂ ਆਪੋਜੀਸ਼ਨ ਪਾਰਟੀਆਂ ਨਾਲ ਇਹ ਗੱਲ ਕਹੀ ਕਿ ਅਸੀਂ ਚਾਹ ਮੰਗਦੇ ਸਕਿ ਲਈ ਮਾਹੌਲ ਦੇ ਵਿੱਚ ਇਹ ਆਦਮੀ ਆ ਕਿਉਂਕਿ ਬਹੁਤ ਸੈਂਸਿਟਿਵ ਹੁੰਦਾ ਹੈ ਕਿ ਸੰਜੀਦਾ ਉਹਦੇ ਬਹਿਸ ਹੋਣੀ ਚਾਹੀਦੀ ਅਸੀਂ ਪ੍ਰੋਮਿਸ ਕੀਤਾ ਇਹ ਸੰਜੀਦਾ ਬਹਿਸ ਹੋਏਗੀ ਪਰ ਸਪੀਕਰ ਸਾਹਿਬ ਜਿਹੜਾ ਡਿਵਾਂਸ ਡਰਾਫਟ ਸਾਨੂੰ ਤੁਸੀਂ ਆਪੋਜੀਸ਼ਨ ਪਾਰਟੀਆਂ ਜਾਂ ਮੈਂਬਰਸ ਨੂੰ ਦਿੱਤਾ ਹੁੰਦਾ ਤੁਸੀਂ ਇਹ ਡਿਵਾਂਸ ਡਰਾਫਟ ਹੀ ਕੋਈ ਨਹੀਂ ਦਿੰਦਾ 15 ਮਿੰਟ ਪਹਿਲੇ ਇੱਕ ਕਾਗਜ਼ ਤੁਸੀਂ ਸਾਨੂੰ ਦੇ ਦਿੰਦੇ ਕੋਸ਼ਿਸ਼ ਐਂਡ ਵਾਸ ਮੈਨੂੰ ਦੱਸੋ 15 ਮਿੰਟ ਦੇ ਵਿੱਚ ਕੋਈ ਐਸੀ ਕੰਪਿਊਟਰ ਨਾ ਜਿਹੜਾ ਕੋਈ ਬਟਨ ਨਾ ਪੀਏ ਤੇ ਉਹਦਾ ਉਸੇ ਟਾਈਮ ਇਹ ਟੈਕਨੀਕਲ ਮੈਟਰਸ ਨੇ ਲੀਗਲ ਮੈਟਰਸ ਨੇ ਇਹਦੇ ਵਿੱਚ ਨਵੇਂ ਜਿਹੜੀ ਭਾਰਤੀ ਨਾ ਸਨਹਿਤਾ ਜਿਹੜਾ ਉਹਦੇ ਕਾਨੂੰਨ ਇਹਦੇ ਵਿੱਚ ਲਾਗੂ ਹੁੰਦੇ ਨੇ ਜਸ ਅਸੀਂ ਸਟਡੀ ਕਰਨਾ ਹੁੰਦਾ ਅੰਦਰ ਇਸ ਗੱਲ ਦੀ ਫਿਰ ਸਾਰਿਆਂ ਦੇ ਵਿੱਚ ਇਹ ਗੱਲ ਮੁੱਕੀ ਕਿ ਠੀਕ ਹੈ ਅੱਜ ਅਸੀਂ ਇਹਨੂੰ ਇੰਟਰੋਡਿਊਸ ਕਰਵਾ ਦਾਂਗੇ ਗਵਰਨਮੈਂਟ ਵੱਲੋਂ ਪਰ ਬਹਿਸ ਕੱਲ ਸਵੇਰੇ ਦੇ ਤੇ ਸ਼ੁਰੂ ਹੋਏਗੀ ਅਸੀਂ ਸਾਰੇ ਇਸ ਗੱਲ ਨੂੰ ਐਕਸੈਪਟ ਕਰਕੇ ਆ ਗਏ ਮੈਨੂੰ ਪਤਾ ਲੱਗਾ ਹੁਣ ਥੋੜੀ ਦੇਰ ਪਹਿਲੇ ਭਗਵੰਤ ਮਾਨ ਜੀ ਇੱਥੇ ਆ ਕੇ ਗਏ ਨੇ ਕਿ ਬਾਜਵਾ ਸਾਹਿਬ ਨੇ ਕਿਹਾ ਸਾਡੀ ਤਿਆਰੀ ਨਹੀਂ ਸਾਨੂੰ ਵਕਤ ਚਾਹੀਦਾ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਵਿਆਹ ਦੀਆਂ ਦੇ ਮੁੱਦੇ ਤੇ ਸਾਡੇ ਚੀਫ ਮਿਨਿਸਟਰ ਨੂੰ ਥੋੜੀ ਜਿਹੀ ਗੰਬੀਰਤਾ ਬਖਸ਼ੀ। ਉਹਨਾਂ ਦੇ ਪਾਰਟੀ ਦੇ ਪ੍ਰਧਾਨ ਵੀ ਸਾਡੀ ਮੀਟਿੰਗ ਵਿੱਚ ਸ਼ਾਮਲ ਸਨ। ਉਹ ਵੀ ਸਤਿਅਰੇ ਸੀ ਅਮਨ ਲੋੜਾ ਦੀ ਕਸ ਸੰਜੀਦਗੀ ਦੇ ਨਾਲ ਇੱਥੇ ਬੈਠੇ। ਅਸੀਂ ਵੀ ਚਾਹਦੇ ਹਾਂ ਕੋਈ ਗੁਨਾਹਾ ਕਿਸੇ ਵੀ ਧਾਰਮਿਕ ਗ੍ਰੰਥ ਨੂੰ ਜੇ ਬੇਅਦਵੀ ਕਰਦਾ ਉਹ ਸਜ਼ਾ ਤੋਂ ਬਿਨਾ ਜਾਣਾ ਨਹੀਂ ਚਾਹੀਦਾ। ਬਾਕੀ ਸਾਰੀ ਚਰਚਾ ਸਵੇਰੇ ਰੱਖਾਂ। ਅਸੀਂ ਤਿਆਰ ਪਰ ਤਿਆਰ ਸੀ। ਅਸੀਂ ਚਾਹਦੇ ਸੀ ਸੰਜੀਦਾ ਮਾਹੌਲ ਚ। ਇਹ ਹੀ ਗੱਲ ਕਹੀ ਸੀ ਭਗਵੰਤ ਮਾਨ ਜੀ ਨੂੰ ਮਾਨ ਸਾਹਿਬ ਸਾਡੇ ਕੋ ਤੇ ਇਹੋ ਜਿਹਾ ਜਵਾਬ ਹੈ ਨੇ ਜਿੱਦ ਦਿਨ ਅਸੀਂ ਤੁਹਾਨੂੰ ਸਵਾਲ ਪੁੱਛ ਲਿਆ ਉਦੋਂ ਤੁਸੀਂ ਪਾਣੀਓ ਪਾਣੀ ਹੋ ਗਏ ਤੋਂ ਇਸ ਗੱਲ ਕਾਹਨ ਇਹਦੇ ਵਿੱਚ ਮੈਟਰਮੈਂਟ ਇਹੀ ਹੈ ਤੋਂ ਸਪੀਕਰ ਸਾਹਿਬ ਨੇ ਅਲਟੀਮੇਟਲੀ ਸੋਚ ਵਿਚਾਰ ਕੇ ਸੈਂਸ ਐਸੈਂਬਲੀ ਹਾਊਸ ਮジョਰਿਟੀ ਭਾਵੇਂ ਇਹਨਾਂ ਕੋਲ ਹੈ ਬਸ ਸਾਰੀਆਂ ਪੋਲੀਟੀਕਲ ਜਮਾਤਾਂ ਚਾਹਦੀਆਂ ਸੀ ਕਿ ਕੱਲ ਚਰਚਾ ਹੋਏ ਸਾਨੂੰ ਟਾਈਮ ਮਿਲੇ ਅਸੀਂ ਸਟੱਡੀ ਕਰ ਸਕੀਏ ਅਸੀਂ ਸਾਥੀਆਂ ਦੀ ਰਾਏ ਲੈ ਅਸੀਂ ਇਹਨਾਂ ਮੁੱਦਿਆਂ ਤੇ ਫੈਸਲਮੈਂਟ ਪੰਜਾਬ ਵਾਸਤੇ ਸੋ ਥੈਟ ਇਸ ਕਿਸਮ ਦੇ ਇਨਸੀਡੈਂਟ ਮਿਨਮਾਈਜ਼ ਹੋ ਸਕੇ ਲੋਕਾਂ ਨੂੰ ਡਰ ਹੋਏ ਲੋਕਾਂ ਨੂੰ ਖੌਫ ਹੋਏ ਬੇਦੀਬੀਆ ਅਸੀਂ ਕੱਲੇ ਦਿਨ ਬਹਿਸ ਕਰਾਂ ਇਹਦੇ ਨਾਲ ਨਾਲ ਸਾਨੂੰ ਹਰਾਨੀ ਇਸ ਗੱਲ ਦੀ ਹੋਈ ਹੈ ਅਫਸੋਸ ਵੀ ਬੜਾ ਹੋਇਆ ਸਨਵਾ ਸਾਹਿਬ ਤੁਸੀਂ ਸਾਨੂੰ ਪ੍ਰੋਮਿਸ ਕੀਤਾ ਲੋ ਐਂਡ ਆਰਡਰ ਦੀ ਤੇਰੀ ਗੰਭੀਰ ਮਸਲਾ ਉਹਦੇ ਤੇ ਚਰਚਾ ਕਰਾਂਗੇ ਅੱਜ ਤੁਸੀਂ ਵੇਖੋ ਜਿਹੜਾ ਸਾਡੇ ਸਾਹਮਣੇ ਇਹਨਾਂ ਨੇ ਸਾਰਾ ਅੱਜ ਦਾ ਜਿਹੜਾ ਇਹਨਾਂ ਨੇ ਸਾਹਮਣੇ ਰੱਖਿਆ bizness ਉਹਦੇ ਵਿੱਚ ਲੋ ਐਂਡ ਆਰਡਰ ਦਾ ਉਹਦੇ ਤੇ ਬਹਿਸ ਕਰਨ ਦਾ ਕੋਈ ਟਾਈਮ ਹੀ ਹੈ ਐਂਡ ਪੂਲਿੰਗ ਤੇ ਕੋਈ ਅੱਜ ਹਜ਼ਾਰਾਂ ਲੋਕ ਇੰਡੀਅਨ ਲਾਈਸੈਂਸ ਕਾਂਗਰਸ ਤੇ ਸਾਡੀ ਪਾਰਟੀ ਦੀ ਲੀਡਰਸ਼ਿਪ ਤੇ ਪ੍ਰਧਾਨ ਦੇ ਥੱਲੇ ਰਾਜਾ ਬਟਿੰਗ ਜੀ ਦੇ ਹਜ਼ਾਰਾਂ ਦੀ ਤਦਾਦ ਦੇ ਵਿੱਚ ਜਿਹੜਾ ਗਲਾਡਾ ਦਾ ਆਫਿਸ ਏ ਲੁਧਿਆਣੇ ਦੇ ਵਿੱਚ ਉਹਨਾਂ ਪ੍ਰਦਰਸ਼ਨ ਪੰਜਾਬੀਆਂ ਨੂੰ ਅਸੀਂ ਫੇਰ ਇਹ ਅਪੀਲ ਕਰਨੇ ਕਿ ਜੋ ਨਰਿੰਦਰ ਮੋਦੀ ਜੀ ਨੇ ਕਾਲੇ ਕਾਨੂੰਨ ਲਿਆ ਕੇ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਹੋਣ ਦੀ ਕੋਸ਼ਿਸ਼ ਕੀਤੀ ਸੀ ਉਹ ਜ਼ਮੀਨਾਂ ਨੂੰ ਅਡਾਨੀ ਤੇ ਬਾਨੀ ਨੂੰ ਦੇਣਾ ਚਾਹੁੰਦੇ ਸੀ ਇਹ ਪੰਜਾਬੀਆਂ ਨੇ ਉਹਨਾਂ ਦਾ ਮਨਸੂਬਾ ਸਿਰੇ ਨਹੀਂ ਚੜ੍ਹਨ ਦਿੱਤਾ ਤੇ ਕੇਜਰੀਵਾਲ ਨੇ ਕੋਦ ਹੈ ਵੀ ਮਨਸੂਬਾ ਸੀ ਸਿਰੇ ਨਹੀਂ ਚੜਨ ਦਾਂਗੇ ਕਿਉਂਕਿ ਇਹਨਾਂ ਨੇ ਫਾਈਨਲੀ ਇਥੋਂ ਭੱਜ ਨੇ। ਨਾ ਕੇਜਰੀਵਾਲ ਨੇ ਕੋਈ ਸਾਈਨ ਕੀਤੀ ਫਾਈਲ ਨਾ ਭਗਵੰਤ ਕਰਨ ਨੂੰ ਫਿਰਦਾ ਚੀਫ ਸਕੱਟਰੀ ਸਾਹਿਬ ਦੀ ਸਤਾਈ ਦੇ ਵਿੱਚ ਦਰਨ ਮੁੱਕ ਜਾਣੀ ਨੌਕਰੀ ਖਤਮ ਹੋ ਜਾਣੀ ਤੇ ਆਪਾਂ ਲੰਭਾਂਗੇ। ਤੋਂ ਇਸ ਗੱਲ ਕਾਰ ਕਰ ਰੋ ਮੱਛੀ ਹੋਏ ਆਪਣੇ ਜਿਹੜੇ ਦਿੱਲੀ ਤੋਂ ਲਿਆ ਕੇ ਬਿਸ਼ਟਰਾ ਨਾਲ ਮੀਟਿੰਗਾਂ ਕਰਦੇ ਨੇ ਤੁਸੀਂ ਲੋਕਾਂ ਨੂੰ ਇਸ ਗੱਲ ਵੱਲ ਪ੍ਰੇਰਿਤ ਕਰੋ। ਇਹ ਬੜਾ ਤੁਹਾਡੇ ਹੱਕ ਦਾ ਇਹ ਲੈਂਡ ਪੂਲਿੰਗ ਨਹੀਂ ਲੈਂਡ ਪੂਲਿੰਗ ਜਿਹੜੀ ਇਹ ਪਾਲਿਸੀ ਹੈ ਇਹ ਪ੍ਰੇਰਿਤ ਕਰੋ ਪ੍ਰੇਰਿਤ ਕਿਸੇ ਨੇ ਨਹੀਂ ਹੋਣਾ ਸਿੰਦਰਜਨ ਜੀ ਤੁਹਾਨੂੰ ਲੁੱਟ ਨਹੀਂ ਕਿਸੇ ਨੇ ਕਰਦਾ ਸੋ ਕੱਲ ਅਸੀਂ ਹੋਕਵਾ ਇਹਨੂੰ ਜਵਾਬ ਵੀ ਦੇਵਾਂ ਭਗਵੰਤ ਜੀ ਨੂੰ ਇਹਦੀ ਪਾਰਟੀ ਨੇ ਤੇ ਇਹਨੇ ਤੇ ਕੇਜਰੀਵਾਲ ਜਿਹੜਾ ਸੁਭੂਚੇ ਪੰਜਾਬ ਦੀ ਯਕੀਨ ਦਿਵਾਇ ਸੀ 20 ਘੰਟਿਆਂ ਦਾ ਉਹ ਕਈ ਮਹੀਨਿਆਂ ਵਿੱਚ ਤਬਦੀਲ ਹੋ ਕੇ ਰਹਿ ਗਿਆ ਹੈ ਕਿ ਕੀ ਕੀ ਕਾਰਤੂਜ ਆ ਵੀ ਇਹਨਾਂ ਵੇਖੋ ਮੈਂ ਦੱਸਣਾ ਚਾਹਨਾ ਰਾਸ਼ਟਰਪਤੀ ਜੀ ਕੋ ਜਿਹੜਾ ਬਿੱਲ ਗਿਆ 2018 ਦਾ ਗਿਆ ਅਜੇ ਤੱਕ ਕਦੀ ਵੀ ਜਦੋਂ ਦੇ ਬਾਈ ਦੇ ਆਏ ਨੇ ਇੱਕ ਵਾਰ ਵੀ ਇਹਨਾਂ ਨੇ ਜਾ ਕੇ ਰਾਸ਼ਟਰਪਤੀ ਜੀ ਦੇ ਕੋਲ ਇੱਕ ਵਾਰ ਵੀ ਸਜੀਦਾ ਇਹਨਾਂ ਦੀ ਕੋਸ਼ਿਸ਼ ਨਹੀਂ ਕੀਤੀ ਕਿ ਉਸ ਬਿੱਲ ਨੂੰ ਜਿਹੜਾ ਸਰਬਸਖਤੀ ਨਾਲ ਪਾਸ ਹੋਇਆ ਵੀ ਅਸੀਂ ਉਸ ਨੂੰ ਮਨਜ਼ੂਰੀ ਦੇਵਾ ਸਕੀ। ਸੋ ਕੱਲ ਮੇਰੇ ਵੀਡੀਓ ਤੇ ਭਰਾਓ ਇਹਦੇ ਤੇ ਬਹਿਸ ਹੋਏਗੀ ਸੰਜੀਦਾ ਬਹਿਸ ਹੋਏਗੀ ਅਸੀਂ ਪੰਜਾਬ ਦੇ ਸੈਂਟੀਮੈਂਟਸ ਦੇ ਨਾਲ ਤੇ ਇਹਨਾਂ ਦਾ ਜਿਹੜਾ ਮੋਰਾ ਵੀ ਪੰਜਾਬ ਦੇ ਲੋਕਾਂ ਸਾਹਮਣੇ ਰੱਖਾਂਗੇ ਕਿ ਇਹਨਾਂ ਦੀ ਸਰਕਾਰ ਨੇ ਸਾਡੇ ਤਿੰਨਾਂ ਸਾਲਾਂ ਦੇ ਵਿੱਚ ਕੀ ਕੀਤਾ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਬਾਈਸਨ ਇੱਕ ਹੋਤੀ ਜਿਆ ਆਕਲ ਦਾ ਆਕਲ ਦੀ ਗੱਲ ਕੀਤੀ ਹੈ ਇਸ ਬਾਤ ਤੇ ਪ੍ਰਾਪਤ ਮਹਿਮਾਨੀ ਦਾ ਅਦਾਸ ਪੜੀ ਇਹਨਾਂ ਨੂੰ ਤੇ ਲਾਉਂ ਗਿਆ ਕਿ ਆਜ ਇਸ ਨੂੰ ਬੇਨਤੀ ਨਹੀਂ ਕਰ ਸਕਦਾ ਇਹ ਕਿ ਆਪਣੀ ਆਪ ਨੂੰ ਦੇਖੋ ਲੇਕੋ ਸਰਦਾਰ ਸਾਹਿਬ ਜੀ ਇਸ ਤੁਹਾਡੀ ਗੱਲ ਮੈਂ ਸਹਿਮਤ ਬੜਾ ਕੋਈ ਤੇ ਸਹਿਮਤ ਜੇ ਤੁਸੀਂ ਹੋਲੀ ਸਕ੍ਰਿਪਚਰਸ ਨੂੰ ਕੋਟ ਕਰਦੇ ਤੇ ਤੁਹਾਡਾ ਫਰਜ਼ ਬੰਦਾ ਸੀ ਸਾਰਾ ਤੋਂ ਪਹਿਲੇ ਜੀ ਤੇ ਕਿ ਜਿਹੜੀਆਂ ਸੈਂਟੀਮੈਂਟਸ ਨੂੰ ਸਾਹਮਣੇ ਰੱਖ ਕੇ ਜਿਹੜੇ ਸਾਡੀਆਂ ਪਰੰਪਰਾਵਾਂ ਜਿਸ ਨਾਲ ਸਿਰ ਟਕਣਾ ਹੈ ਜੋੜੇ ਲਾ ਕੇ ਖੜੇ ਹੋਣਾ ਉਹ ਕਰਨਾ ਚਾਹੀਦਾ ਮੈਂ ਸਭ ਇਹਨਾਂ ਇਸ ਗੱਲ ਤੋਂ ਅੱਗੇ ਬਾਸੇ ਸਪੀਕਰ ਸਾਹਿਬ ਉਹ ਨਾ ਜਾਂ ਧਿਆਨ ਮੈਂ ਮੰਨਣਾ ਇੱਕ ਉਤਾਹੀ ਵੱਟੀ ਹੋਈ ਹੈ ਪਰ ਸਪੀਕਰ ਕਿਉਂਕਿ ਸਪੀਕਰ ਹੁੰਦੇ ਨੇ ਅਸੀਂ ਚਾਹਾਂਗੇ ਇਹਨਾਂ ਗੱਲਾਂ ਦਾ ਅੱਗੇ ਤੋਂ ਧਿਆਨ ਰਾਜ ਸਾਹਿਬ ਇੱਕ ਪਾਸੇ ਧਿਆਨ ਲਾ ਰਹਿ ਕੇ ਵਿਆਹ ਤੋਂ ਇੱਕ ਖਾਸ ਤਰ੍ਹਾਂ ਦੇ ਕਿਹੜਾ ਸਜਾਪਾ ਇਹ ਇਨਕੀ ਅੱਜ ਦੇ ਦਿਨ ਭੱਤੇ ਵੀਰ ਜੇ ਤੇਰੇ ਵਾਲੀ ਖੇਡ ਚ ਮੈਂ ਸ਼ੁਰੂ ਹੋ ਜਾਵਾਂ ਤੇ ਬਰਗਾੜੀ ਦੇ ਵਿੱਚ ਤੁਹਾਨੂੰ ਪਤਾ ਹੀ ਹੋਏਗਾ ਕੀ ਕੀ ਉੱਥੇ ਹੋਇਆ ਸੋ ਇਹ ਸਾਨੀਆਂ ਚੀਜ਼ਾਂ ਜਿਹੜੀਆਂ ਨੇ ਅੱਗ ਵਿੱਚ ਵੀ ਕਰਾਂ ਸੋ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅੱਜ ਦੇ ਦਿਨ ਕਾਹ ਨੂੰ ਜਾਂਦਾ ਕਰਨ ਬਣ ਗਿਆ ਸੋ ਪੈਸਾ ਦਾ ਦਬਾਅ ਹੋ ਗਿਆ